ਬਾਬਾ ਦੀਪ ਸਿੰਘ ਜੀ ਨੇ ਕਲਗੀਧਰ ਪਾਤਸ਼ਾਹ ਨੂੰ ਬੜਾ ਪਿਆਰ ਕੀਤਾ, ਬੜਾ ਪਿਆਰ ਕੀਤਾ। ਇੱਕ ਦਿਨ ਵੱਡਾ ਕੜਾਇਆ ਮਾਂਜਦੇ ਸੀ, ਕਿਉਂਕਿ ਬਾਬਾ ਦੀਪ ਸਿੰਘ ਜੀ ਹੱਥੀਂ ਸੇਵਾ ਵੀ ਕਰਦੇ ਸੀ। ਕਲਗੀਧਰ ਪਾਤਸ਼ਾਹ ਜੀ ਨੇ ਬਾਬਾ ਦੀਪ ਸਿੰਘ ਜੀ ਕੋਲੋਂ ਚਾਰ ਜਿਹੜੇ ਸਰੂਪ ਨੇ ਹੱਥ ਲਿਖਤ ਅੱਜ ਵੀ ਮੌਜੂਦ ਨੇ। ਬਾਬਾ ਦੀਪ ਸਿੰਘ ਜੀ ਦੀ ਜਿਹੜੀ ਲਿਖਾਈ ਸੀ, ਹੈਂਡ ਰਾਈਟਿੰਗ ਸੀ, ਬਹੁਤ ਸੋਹਣੀ ਸੀ। ਬਾਬਾ ਦੀਪ ਸਿੰਘ ਜੀ ਨੇ ਆਪ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਾ ਰਹੇ ਨੇ ਤੇ ਬਾਬਾ ਦੀਪ ਸਿੰਘ ਜੀ ਨਾਲ ਨਾਲ ਲਿਖੀ ਜਾ ਰਹੇ ਨੇ। ਚਾਰ ਸਰੂਪ ਲਿਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਬਾਬਾ ਦੀਪ ਸਿੰਘ ਜੀ ਇੱਕ, ਇੱਕ ਦਿਨ ਕੜਾਇਆ ਮਾਂਜਦੇ ਨੇ, ਹੱਥੀਂ ਸੇਵਾ ਕਰਦੇ ਨੇ, ਬਾਰ-ਬਾਰ ਮਾਂਜੀ ਜਾਂਦੇ ਨੇ। ਕੋਲ ਸੇਵਾਦਾਰ ਗੁਰਮੁਖ ਪਿਆਰੇ ਖੜੇ, ਕਹਿੰਦੇ ਦੀਪ ਸਿੰਘਾ ਹੁਣ ਤਾਂ ਮਾਂਜਿਆ ਗਿਆ ਹੈ, ਹੁਣ ਬਸ ਵੀ ਕਰ, ਕਿੰਨਾ ਮਾਂਜਣਾ ਹੈ? ਬਾਰ-ਬਾਰ ਮਾਂਜੀ ਜਾਂਦੇ ਨੇ। ਕਲਗੀਧਰ ਪਾਤਸ਼ਾਹ ਜਦੋਂ ਨੇੜੇ ਨੇੜਿਓਂ ਲੰਘਦੇ ਨੇ, ਕਹਿੰਦੇ ਦੀਪ ਸਿੰਘਾ ਉਹ ਬਰਤਨ ਮਾਂਜਿਆ ਗਿਆ ਹੈ, ਕੜਾਇਆ ਮਾਂਜਿਆ ਗਿਆ, ਹੁਣ ਤਾਂ ਉਹਦੇ ਵਿੱਚ ਤੇਰਾ ਚਿਹਰਾ ਵੀ ਨਜ਼ਰ ਆਉਣ ਲੱਗ ਗਿਆ। ਦੀਪ ਸਿੰਘਾ ਇਹ ਬਰਤਨ ਵਿੱਚ ਹੁਣ ਤੇ ਤੇਰਾ ਚਿਹਰਾ ਵੀ ਨਜ਼ਰ ਆਉਣ ਲੱਗ ਗਿਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਹੱਥ ਜੋੜ ਕੇ ਕਹਿਣ ਲੱਗੇ, ਮਾਲਕ ਜੀ ਹਜੇ ਮੇਰਾ ਚਿਹਰਾ ਨਜ਼ਰ ਆ ਰਿਹਾ, ਜਦੋਂ ਤੇਰਾ ਆਉਣ ਲੱਗ ਗਿਆ ਮਾਲਕ ਜੀ ਉਦੋਂ ਇਹ ਬਰਤਨ ਮਾਂਜਿਆ ਜਾਏਗਾ। ਹਜੇ ਇਹ ਬਰਤਨ ਵਿੱਚ ਮੇਰਾ ਚਿਹਰਾ ਆ ਰਿਹਾ ਹੈ ਮਾਲਕ ਜੀ, ਇਹ ਮਨ ਰੂਪੀ ਬਰਤਨ ਵਿੱਚ ਜਦੋਂ ਤੁਹਾਡਾ ਚਿਹਰਾ ਆ ਜਾਏਗਾ ਨਾ, ਮੈਂ ਉਦੋਂ ਸਮਝਾਂਗਾ ਇਹ ਬਰਤਨ ਮਾਂਜਿਆ ਗਿਆ ਹੈ। ਕਿੰਨੀ ਕਮਾਈ ਸੀ। ਤੇ ਆਓ ਬੜੇ ਪਿਆਰ ਨਾਲ ਮੇਰਾ ਚਿੱਤ ਹੈ ਆਪਾਂ ਪੜ੍ਹ ਲਈਏ, ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਇਹ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰਾਂਗੇ। ਅੰਦਰੋਂ ਜੁੜ ਕੇ ਮਾਲਕ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ। ਸਾਰੇ ਮਿਲ ਕੇ ਬੇਨਤੀ ਕਰੋ ਜੀ, ਸਾਰੀ ਸੰਗਤ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਗੱਜ ਕੇ ਬੋਲੋ ਤਾਈ ਝੋਲੀ ਭਰੇਗੀ।
ਭਰ ਦਿਓ ਝੋਲੀ,
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਇਹ ਭਰ ਦਿਓ।
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਓ ਭਰ ਦਿਓ। ਸਾਰੀ ਸੰਗਤ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ
ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ,
ਭਰ ਦਿਓ ਝੋਲੀ ਮੇਰੀ।
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ
ਝੋਲੀ ਮੇਰੀ, ਭਰ ਦਿਓ ਝੋਲੀ।
ਸਾਰੇ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਇਹ ਭਰ ਦਿਓ
ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ
ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ,
ਬਾਬਾ
ਸੰਗਤ ਸਤਿਗੁਰ ਵਾਲੀ, ਕੋਈ ਜਾਏ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਓ ਸੰਗਤ
ਸਤਿਗੁਰ ਵਾਲੀ, ਜਾਏ ਨਾ ਖਾਲੀ, ਭਰ ਦਿਓ ਝੋਲੀ ਮੇਰੀ।
ਕੋਈ ਸਾਰੇ ਕਿਰਪਾ ਕਰੋ। ਸੰਗਤ ਸਤਿਗੁਰ ਵਾਲੀ, ਕੋਈ ਜਾਏ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਇਹ ਸੰਗਤ ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ
ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ।
ਭਰ ਭਰ ਝੋਲੀਆਂ ਦੇਵੇਂ ਆਪੇ ਦੇਵੇਂ ਤੇ ਖੁਸ਼ ਹੋਵੇਂ।
ਭਰ ਭਰ ਝੋਲੀਆਂ ਦੇਵੇ ਆਪੇ ਦੇਵੇ ਤੇ
ਸਾਰੇ ਕਿਰਪਾ ਕਰੋ। ਭਰ ਭਰ ਝੋਲੀਆਂ ਦੇਵੇਂ ਆਪੇ ਦੇਵੇਂ ਤੇ ਖੁਸ਼ ਹੋਵੇਂ। ਭਰ ਭਰ ਝੋਲੀਆਂ
ਦੇਵੇ ਆਪੇ
ਸਦਕੇ ਤੇਥੋਂ ਜ਼ਿੰਦਗੀ ਜਾਏ, ਰਸਨਾ ਇਹੀ ਅਲੋਏ। ਸਦਕੇ
ਤੇਥੋਂ ਜ਼ਿੰਦਗੀ ਜਾਏ, ਰਸਨਾ ਇਹੀ ਅਲੋਏ।
ਸਦਕੇ ਤੇਥੋਂ ਜ਼ਿੰਦਗੀ ਜਾਏ, ਰਸਨਾ ਇਹੀ ਅਲੋਏ। ਸਦਕੇ ਤੇਥੋਂ
ਜ਼ਿੰਦਗੀ ਜਾਏ, ਰਸਨਾ ਇਹੀ ਅਲੋਏ।
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਇਹ ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਭਰ ਦਿਓ ਝੋਲੀ ਮੇਰੀ।
ਮੇਰੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ,
ਭਰ ਦਿਓ ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ
ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ।
ਜੋ ਵੀ ਤੇਰੇ ਦਰ ਤੇ ਆਏ, ਖਾਲੀ ਕੋਈ ਨਾ ਜਾਏ। ਬੋਲੋ ਜੀ, ਜੋ ਵੀ
ਤੇਰੇ ਦਰ ਤੇ ਆਏ, ਖਾਲੀ ਕੋਈ ਨਾ ਜਾਏ।
ਲੱਖਾਂ ਦਾ ਇਕੱਠ ਹੁੰਦਾ ਹੈ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਅਸਥਾਨਾਂ ਤੇ। ਭਾਵੇਂ ਹਿੰਦੂ ਹੈ, ਕੋਈ ਵੀ ਧਰਮ ਦਾ ਹੈ, ਭਾਵੇਂ ਉਹਨੇ ਕੇਸਾਂ ਦੀ ਬੇਅਦਬੀ ਵੀ ਕੀਤੀ ਹੋਈ ਹੈ, ਕੁਝ ਵੀ ਹੈ, ਭਾਵੇਂ ਰੱਜ ਕੇ ਔਗਣ ਨੇ, ਭਾਵੇਂ ਮੂਰਖ ਹਾਂ, ਜਿੱਦਾਂ ਦੇ ਵੀ ਹਾਂ, ਜਦੋਂ ਭਾਵਨਾ ਨਾਲ ਅਰਦਾਸ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਜੇਬੇ ਵਿੱਚੋਂ, ਬੋਝੇ ਵਿੱਚੋਂ, ਖੀਸੇ ਵਿੱਚੋਂ ਉਹ ਖੁਸ਼ੀਆਂ ਕੱਢ ਕੱਢ ਕੇ ਸਾਨੂੰ ਸੰਗਤਾਂ ਨੂੰ ਵੰਡੀ ਜਾ ਰਹੇ ਨੇ। ਸਭ ਨਾਲ ਵੱਡੀ ਜਿਹੜੀ ਦਾਤ ਹੈ ਉਹ ਨਿਤਨੇਮ ਹੈ। ਮੈਂ ਬਾਰ-ਬਾਰ ਇਹ ਗੱਲ ਕਰਦਾ, ਕਈ ਵਾਰੀ ਆਪਾਂ ਨਿਤਨੇਮ ਛੱਡ ਦਿੰਦੇ ਆ, ਹੋਰ ਵਿਹਲੀਆਂ ਗੱਲਾਂ ਅਸੀਂ ਕਿੰਨੇ ਘੰਟੇ ਸਾਰਾ ਦਿਨ ਕਰਦੇ ਰਹਿੰਦੇ, ਮਗਰ ਨਿਤਨੇਮ ਨਹੀਂ ਕਰਦੇ ਆਪਾਂ। ਨਿਤਨੇਮ ਬਹੁਤ ਵੱਡਾ ਖਜ਼ਾਨਾ ਹੈ। ਅੱਜ ਮੰਗ ਕੇ ਜਾਣਾ, ਗੁਰੂ ਦੀ ਹਜ਼ੂਰੀ 'ਚ ਬੈਠੇ ਆਪਾਂ। ਜੇ ਸਾਡੀ ਜ਼ਿੰਦਗੀ ਵਿੱਚ ਅੰਮ੍ਰਿਤ ਵੇਲਾ ਨਹੀਂ ਹੈ, ਆਪਾਂ ਕੰਗਾਲ ਹਾਂ, ਕੰਗਾਲ। ਭਾਵੇਂ ਅਸੀਂ ਲੱਖ ਕਰੋੜਪਤੀ ਹੋ ਸਕਦੇ ਹਾਂ, ਮਗਰ ਜੇ ਅੰਮ੍ਰਿਤ ਵੇਲਾ ਨਹੀਂ ਹੈ, ਅਸੀਂ ਕੰਗਾਲ ਹਾਂ, ਕੰਗਾਲ। ਜ਼ਿੰਦਗੀ ਵਿੱਚ ਕੋਈ ਵੀ ਦੁੱਖ ਹੈ, ਨਹੀਂ ਦੂਰ ਹੋ ਰਿਹਾ, ਮੇਰੇ ਕਹੇ ਤੇ ਦੋ ਚਾਰ ਦਿਨ ਪੰਜ ਦਿਨ ਅੰਮ੍ਰਿਤ ਵੇਲਾ ਕਰਕੇ ਦੇਖੋ, ਕੋਈ ਦੁਨੀਆ ਵਿੱਚ ਐਦਾਂ ਦਾ ਦੁੱਖ ਰਹਿਣਾ ਨਹੀਂ ਹੈ ਜਿਹੜਾ ਅੰਮ੍ਰਿਤ ਵੇਲੇ ਉੱਠਣ ਨਾਲ ਨਾ ਦੂਰ ਹੋਵੇ। ਪੜ੍ਹੀਏ ਇੱਕ ਵਾਰੀ ਸਾਰੇ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਮਿਲ ਕੇ ਬੇਨਤੀ ਕਰੋ ਜੀ। ਜੋ ਵੀ ਤੇਰੇ ਦਰ ਤੇ ਆਏ ਖਾਲੀ ਕੋਈ ਨਾ ਜਾਏ,
ਜੋ ਵੀ ਤੇਰੇ ਦਰ ਤੇ ਆਏ ਖਾਲੀ ਕੋਈ ਨਾ ਜਾਏ।
ਜੋ ਵੀ ਤੇਰੇ ਦਰ ਤੇ ਆਏ ਖਾਲੀ ਕੋਈ ਨਾ ਜਾਏ।
ਜੋ ਵੀ ਤੇਰੇ ਦਰ ਤੇ ਆਏ ਖਾਲੀ ਕੋਈ ਨਾ ਜਾਏ।
ਮੂੰਹੋਂ ਮੰਗੀਆਂ ਮੁਰਾਦਾਂ ਪਾਏ, ਮਨ ਇੱਛੇ ਫਲ ਪਾਏ। ਮੂੰਹੋਂ
ਮੰਗੀਆਂ ਮੁਰਾਦਾਂ ਪਾਏ, ਫਲ ਇੱਛੇ ਫਲ ਪਾਏ।
ਮੂੰਹੋਂ ਮੰਗੀਆਂ ਮੁਰਾਦਾਂ ਪਾਏ, ਮਨ ਇੱਛੇ ਫਲ ਪਾਏ।
ਮੂੰਹੋਂ ਮੰਗੀਆਂ ਮੁਰਾਦਾਂ ਪਾਏ, ਮਨ ਇੱਛੇ ਫਲ ਪਾਏ।
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਇਹ ਭਰ ਦਿਓ ਝੋਲੀ ਮੇਰੀ, ਝੋਲੀ ਮੇਰੀ,
ਭਰ ਦਿਓ ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਓ ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ,
ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ
ਸਾਰੇ ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ। ਗੱਜ ਕੇ ਗੁਰਮੁਖੋ ਤੁਸੀਂ ਵੀ ਬੋਲੋ ਸਾਰੇ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰ ਵਾਲੀ, ਕੋਈ ਜਾਏ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰ ਵਾਲੀ, ਕੋਈ ਜਾਏ ਨਾ ਖਾਲੀ, ਭਰ ਦਿਓ
ਝੋਲੀ ਮੇਰੀ।
ਭਰ ਭਰ ਝੋਲੀਆਂ ਦੇਵੇਂ ਆਪੇ, ਦੇਵੇਂ ਤੇ ਖੁਸ਼ ਹੋਵੇਂ। ਬੋਲੋ ਜੀ, ਭਰ ਭਰ
ਝੋਲੀਆਂ ਦੇਵੇ ਆਪੇ, ਦੇਵੇ ਤੇ ਖੁਸ਼ ਹੋਵੇ।
ਭਰ ਭਰ ਝੋਲੀਆਂ ਦੇਵੇਂ ਆਪੇ, ਦੇਵੇਂ ਤੇ ਖੁਸ਼ ਹੋਵੇ। ਭਰ ਭਰ ਝੋਲੀਆਂ ਦੇਵੇਂ ਆਪੇ, ਸਦਕੇ ਤੇਥੋਂ ਜ਼ਿੰਦਗੀ ਜਾਏ, ਰਸਨਾ ਇਹੀ ਅਲੋਏ। ਸਦਕੇ ਤੇਥੋਂ
ਜ਼ਿੰਦਗੀ ਜਾਏ, ਰਸਨਾ ਇਹੀ ਅਲੋਏ।
ਜੋ ਵੀ ਤੇਰੇ ਦਰ ਤੇ ਆਏ, ਖਾਲੀ ਕੋਈ ਨਾ ਜਾਏ। ਜੋ ਵੀ ਤੇਰੇ
ਦਰ ਤੇ ਆਏ, ਖਾਲੀ ਕੋਈ ਨਾ ਜਾਏ।
ਮੂੰਹੋਂ ਮੰਗੀਆਂ ਮੁਰਾਦਾਂ ਪਾਏ, ਮਨ ਇੱਛੇ ਫਲ ਪਾਏ। ਮੂੰਹੋਂ ਮੰਗੀਆਂ
ਮੁਰਾਦਾਂ ਪਾਏ, ਮਨ ਇੱਛੇ ਫਲ ਪਾਏ।
ਮੂੰਹੋਂ ਮੰਗੀਆਂ ਮੁਰਾਦਾਂ ਪਾਏ, ਮਨ ਇੱਛੇ ਫਲ ਪਾਏ। ਮੂੰਹੋਂ ਮੰਗੀਆਂ ਮੁਰਾਦਾਂ
ਪਾਏ, ਮਨ ਇੱਛੇ ਫਲ ਪਾਏ।
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ। ਇਹ ਭਰ ਦਿਓ
ਮੇਰੀ, ਝੋਲੀ ਮੇਰੀ, ਝੋਲੀ ਮੇਰੀ।
ਭਰ ਦਿਓ ਭਰ ਦਿਓ ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ,
ਭਰ ਦਿਓ ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ,
ਭਰ ਦਿਓ
ਜਦੋਂ ਭਾਵਨਾ ਨਾਲ, ਸ਼ਰਧਾ ਨਾਲ ਕਲਗੀਧਰ ਪਾਤਸ਼ਾਹ ਦੇ ਲਾਡਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ, ਬਾਬਾ ਦੀਪ ਸਿੰਘ ਜੀ ਜ਼ਰੂਰ ਝੋਲੀਆਂ ਭਰਦੇ। ਇਹ ਹੋ ਹੀ ਨਹੀਂ ਸਕਦਾ ਬਾਬਾ ਦੀਪ ਸਿੰਘ ਜੀ ਦਾ ਪੁੱਤਰ ਧੀ ਜਦੋਂ ਝੋਲੀ ਅੱਡ ਕੇ ਖੜਾ ਹੋ ਜਾਵੇ, ਝੋਲੀ ਅੱਡ ਕੇ ਕਵੇ ਭਰ ਦਿਓ ਝੋਲੀ ਮੇਰੀ, ਇਹ ਹੋ ਹੀ ਨਹੀਂ ਸਕਦਾ ਉਹ ਨਾ ਭਰਨ। ਹਾਂ, ਸਾਡੀ ਸ਼ਰਧਾ ਵਿੱਚ ਫਰਕ ਹੋ ਸਕਦਾ ਹੈ, ਮਗਰ ਬਾਬਾ ਜੀ ਦੇਣ ਨੂੰ ਮਿੰਟ ਲਾਉਣਗੇ, ਜ਼ਰੂਰ ਕਿਰਪਾ ਕਰਨਗੇ। ਅਨੋਖੇ ਅਮਰ ਸ਼ਹੀਦ ਕਲਗੀਧਰ ਪਾਤਸ਼ਾਹ ਦੇ ਲਾਡਲੇ ਅਮਰ ਸ਼ਹੀਦ ਮਹਾਨ ਸੰਤ ਸਿਪਾਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀ ਆਪ ਰੱਬ ਵਰਗੀ ਸੰਗਤ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਮਾਲਕ ਜੀ ਕਿਰਪਾ ਕੀਤੀ ਹੈ। ਸਮੂਹ ਗੁਰਮੁਖ ਪਰਿਵਾਰ ਜੋ ਖਾਲਸਾ ਫਰਨੀਚਰ ਮਾਲਕ ਜੀ ਨੇ ਤਰਸ ਕੀਤਾ ਇਹਨਾਂ ਤੇ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਲਕ ਜੀ ਨੇ ਸਿਰ ਉੱਤੇ ਮਿਹਰਾਂ ਭਰੇ ਹੱਥ ਰੱਖਦੇ ਹੋਇਆਂ ਇਹਨਾਂ ਪਾਸੋਂ ਕੀਰਤਨ ਸਮਾਗਮ ਦੀ ਸੇਵਾ ਲਈ ਆਈਆਂ ਰੱਬ ਵਰਗੀਆਂ ਸੰਗਤਾਂ, ਮਾਲਕ ਜੀ ਕੱਲੇ ਕੱਲੇ ਦੇ ਸਿਰ ਉੱਤੇ ਮਿਹਰਾਂ ਭਰਿਆ ਹੱਥ ਰੱਖਣ, ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ਣ, ਸਮੂਹ ਪਰਿਵਾਰ ਦੇ ਸਿਰ ਉੱਤੇ ਮਿਹਰਾਂ ਭਰਿਆ ਹੱਥ ਰੱਖਣ। ਹੁਣ ਅਤੀ ਸਤਿਕਾਰਯੋਗ ਮਹਾਂਪੁਰਸ਼ ਆਪ ਜੀ ਦੇ ਦਰਸ਼ਨ ਕਰਨਗੇ। ਬੜੇ ਪਿਆਰ ਨਾਲ ਉਹਨਾਂ ਦਾ ਸਮਾਂ, ਬੜੇ ਪਿਆਰ ਨਾਲ ਉਹਨਾਂ ਪਾਸੋਂ ਆਪ ਜੀ ਕੀਰਤਨ ਦੇ ਮੰਡਲ ਵਿੱਚ ਜੁੜੋ। ਮਾਲਕ ਜੀ ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ਣ। ਆਓ ਆਪਾਂ ਗੱਜ ਵੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।